ਮੈਂ ਹਾਰ ਗਿਆ ਬੇਬੇ, ਮੈਂ ਇੱਥੇ ਨਹੀਂ ਰਹਿਣਾ, ਨਹੀਂ ਰਹਿਣਾ।
ਨਹੀਂਓ ਲੱਭਣੇ ਗਵਾਚੇ ਹੋਏ ਲਾਲ, ਮਿੱਟੀ ਨਾ ਫਰੋਲ ਜੋਗੀਆ। ਰਾਜਵੀਰ ਜਵੰਦਾ ਇੱਕ ਅਜਿਹਾ ਗਾਇਕ ਹੋ ਕੇ ਗਿਆ ਹੈ ਜਿਸ ਦੇ ਗਾਣੇ ਸਾਰੇ ਹੀ ਜਾਣੇ ਬੈਠ ਕੇ ਫੈਮਿਲੀ 'ਚ ਇਕੱਠੇ ਸੁਣ ਸਕਦੇ ਆ। ਰਾਜਵੀਰ ਜਵੰਦੇ ਦੀ ਕਿਸੇ ਵੀ ਸਿੰਗਰ ਨਾਲ ਕੋਈ ਕੰਟਰੋਵਰਸੀ ਨਹੀਂ ਸੀ। ਇੰਨਾ ਦਿਲ ਦਾ ਸਾਫ਼ ਇਨਸਾਨ ਤੇ ਰੱਬੀ ਰੂਪ ਬੰਦਾ ਸੀ ਜੋ ਹਰ ਇੱਕ ਨਾਲ ਖੁਸ਼ ਰਹਿੰਦਾ ਸੀ। ਸੋ ਇੱਕ ਨਾ ਪੁਰਾਣੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਮਾਨ ਸਾਹਿਬ ਹੁਣਾਂ ਨੇ ਨਾ ਰਾਜਵੀਰ ਜਵੰਦੇ ਨੂੰ ਸਟੇਜ ਤੇ ਬੁਲਾਇਆ, ਕਹਿੰਦੇ ਆ ਜਾ ਥਾਣੇਦਾਰਾ। ਤੇ ਸਟੇਜ ਤੇ ਜਾ ਕੇ ਨਾ ਰਾਜਵੀਰ ਜਵੰਦੇ ਨੇ Babbu Maan ਦੀਆਂ ਬਹੁਤ ਤਾਰੀਫਾਂ ਕੀਤੀਆਂ, ਕਿਹਾ ਵੀ ਆਪਾਂ ਤੁਹਾਨੂੰ ਨਾ ਨਿੱਕੇ ਹੁੰਦਿਆਂ ਤੋਂ ਸੁਣਦੇ ਆ ਰਹੇ ਹਾਂ। Babbu Maan ਨੇ ਵੀ ਬਹੁਤ ਪਿਆਰ ਦਿੱਤਾ ਰਾਜਵੀਰ ਨੂੰ ਤੇ ਰਾਜਵੀਰ ਨੂੰ ਕਿਹਾ ਵੀ ਚੱਲ ਹੁਣ ਤੂੰ ਗਾਣਾ ਸੁਣਾ। ਤਾਂ ਰਾਜਵੀਰ ਨੇ ਕਿਹਾ ਵੀ ਮਾਨ ਸਾਹਿਬ, ਤੁਹਾਡੇ ਸਾਹਮਣੇ ਨਹੀਂ ਓ ਹਿੰਮਤ ਪੈ ਰਹੀ ਮੇਰੀ ਗਾਉਣ ਦੀ।
ਓਏ ਆ ਜਾ ਥਾਣੇਦਾਰਾ।
ਮਾਨ ਸਾਹਿਬ, ਤੁਹਾਡੇ ਸਾਹਮਣੇ ਕੀ ਗਾਵਾਂਗੇ, ਸੱਚੀ ਗੱਲ। ਨਾ ਨਾ, ਬਿਲਕੁਲ ਨਹੀਂ। ਤੁਸੀਂ ਠੀਕ ਆ, ਤੁਹਾਡੀ ਗੱਲ ਬੜੱਪਨ ਆ ਜੀ ਤੁਹਾਡਾ ਬਹੁਤ। ਅਸੀਂ ਸੱਚੀ ਹੋਈ ਖਾਨ ਸਾਹਿਬ, ਅਸੀਂ ਜਿਵੇਂ ਤੁਸੀਂ ਕਿਹਾ, ਅਸੀਂ ਸੁਣ ਸੁਣ ਕੇ ਵੱਡੇ ਹੋਏ ਹਾਂ। ਔਰ ਕਮਾਲ ਦਾ ਆ ਜਿਹੜਾ ਮਿਊਜ਼ਿਕ ਪੀਸ ਵਰਕ ਮਾਨ ਸਾਹਿਬ ਤੋਂ ਉੱਪਰ ਕਿਸੇ ਨੇ ਨਹੀਂ ਕੀਤਾ। ਅਸੀਂ ਤਾਂ ਥੋੜਾ ਥੋੜਾ ਜਾਣਦੇ ਹਾਂ ਕਿਉਂਕਿ ਲਾਈਵ ਗਾਉਂਦੇ ਹਾਂ। ਔਰ ਇਹ ਆਮ ਬੰਦੇ ਨੂੰ ਨਹੀਂ ਇਹ ਗੱਲਾਂ ਪਤਾ ਲੱਗਦੀਆਂ, ਜਿਹੜਾ ਬੈਕ ਸਟੇਜ ਤੇ ਇਹਨਾਂ ਦਾ ਕੰਮ ਹੈ ਨਾ, ਕੱਲਾ ਕੱਲਾ ਪੀਸ ਵਰਕ ਆ, ਸਵਾਦ ਹੀ ਆ ਜਾਂਦਾ। ਕਿਤੇ ਪੁਰਾਣੇ ਕੈਸਟਾਂ ਤੋਂ ਲਾ ਕੇ ਸੁਣ ਕੇ ਦੇਖਿਓ, ਸੁਣਿਆ ਹੀ ਆ ਤੁਸੀਂ ਸਾਰਿਆਂ ਨੇ। ਬਹੁਤ ਵਧੀਆ ਮਾਨ ਸਾਹਿਬ, ਏਦਾਂ ਹੀ ਤੁਸੀਂ ਵੀ ਗਾਓ, ਮੇਰੇ ਤੋਂ ਗਾਇਆ ਨਹੀਂ ਜਾਣਾ, ਮੈਂ ਥੋੜਾ ਜਿਹਾ ਨਰਵਸ ਹਾਂ ਤੁਹਾਡੇ ਸਾਹਮਣੇ।
ਨਹੀਂ, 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 ਜਵਾਨ ਮੁੰਡਾ ਹੈ, ਸੁਣਾਊਗਾ, ਸੁਣਾਊਗਾ।
ਯਾਰੋ ਦੇਖ ਲਓ ਵੀ ਕਿੰਨੀ ਰਿਸਪੈਕਟ ਕਰਦਾ ਸੀ ਰਾਜਵੀਰ ਜਵੰਦਾ। ਸੋ ਇਹੀ ਹੁੰਦਾ ਵਾ ਚੰਗੇ ਇਨਸਾਨ ਦਾ ਅਸਲੀ ਕਿਰਦਾਰ। ਸੋ ਜੇ ਤੁਸੀਂ ਵੀ ਰਾਜਵੀਰ ਜਵੰਦੇ ਨੂੰ ਦਿਲੋਂ ਪਿਆਰ ਕਰਦੇ ਹੋ ਨਾ, ਤਾਂ ਵੀਡੀਓ ਥੱਲੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਰਾਜਵੀਰ ਜਵੰਦੇ ਦੀ ਇਸ ਪਿਆਰੀ ਜਿਹੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।